ਹੈਲੋ ਫਰੈਂਡਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਪਲੀਜ਼ ਜੇਕਰ ਤੁਸੀਂ ਮੇਰੇ ਚੈਨਲ 'ਤੇ ਨਿਊ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਹਾਂਜੀ ਫਰੈਂਡਸ, ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਰੇਵ ਗਲੇ ਦੀ ਜਿਹੜੀ ਕਟਿੰਗ ਆ ਉਹ ਕਿੱਦਾਂ ਕੀਤੀ ਜਾਂਦੀ ਹੈ। ਹਾਂਜੀ, ਦੇਖੋ ਅਸੀਂ ਨੇ ਇੱਥੋਂ ਲਿਆ ਹੈਗਾ ਢਾਈ ਇੰਚ ਤੇ ਲੈਂਥ ਇਹਦੀ ਹੈਗੀ ਹੈਗੀ ਪੰਜ ਇੰਚ। ਉਸ ਤੋਂ ਬਾਅਦ ਅਸੀਂ ਢਾਈ ਇੰਚ ਲੈ ਕੇ ਇਹਦਾ ਗ੍ਰਾਫ ਬਣਾ ਲੈਣਾ। ਹਾਂਜੀ, ਗ੍ਰਾਫ ਬਣਾਉਣ ਤੋਂ ਬਾਅਦ ਜਿਹੜੀ ਗਲੇ ਦੇ ਵਿੱਚ ਗਲਾਈ ਪਾ ਦਿਓ, ਜਿੱਦਾਂ ਕਿ ਆਪਾਂ ਮੋਢੇ ਦੀ ਕਾਟ ਪਾਉਣੇ ਆ। ਇੱਥੋਂ ਇੱਕ ਇੰਚ ਰੱਖ ਕੇ ਗਲਾਈ ਪਾ ਦਿਓ। ਹਾਂਜੀ, ਉਸ ਤੋਂ ਬਾਅਦ ਜਿਹੜੀ ਅਸੀਂ ਕਟਾਈ ਕਰਾਂਗੇ, ਕੈਂਚੀ ਨੂੰ ਗੋਲ ਘੁਮਾ ਦਿਓ ਅਤੇ ਜਿਹੜੀ ਗਲੇ ਦੀ ਕਟਾਈ ਹੈਗੀ ਉਹ ਬਹੁਤ ਵਧੀਆ ਹੁੰਦੀ ਹੈ ਗਲਾਈ ਪੈ ਕੇ। ਕੈਂਚੀ ਨੂੰ ਚੱਕੋ ਨਾ। ਹਾਂਜੀ ਫਰੈਂਡ, ਸਾਡੇ ਕੋਲ ਜਿਹੜਾ ਕੱਪੜਾ ਸੀ ਉਹ ਥੋੜ੍ਹਾ ਘੱਟ ਹੋਣ ਕਰਕੇ ਮੈਂ ਜਿਹੜਾ ਕੱਪੜਾ ਗਾ ਇਹ ਜਿਹੜੇ ਮੋਢਿਆਂ ਦੀ ਕਾਟ ਪਾਈ ਹੈਗੀ ਉਹਦੇ ਵਿੱਚੋਂ ਹੀ ਲੈ ਰਹੀ ਹਾਂ। ਹਾਂਜੀ, ਅਸੀਂ ਕੱਪੜਾ ਕਟਿੰਗ ਕਰ ਲਿਆ ਹੈ। ਜਿਹੜਾ ਸਾਈਡ ਤੋਂ ਟੇਢਾ ਕੱਪੜਾ ਤੇ ਉਹਦੀ ਅਸੀਂ ਕਟਾਈ ਕਰਾਂਗੇ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੂੰ ਆਪਸ ਦੇ ਵਿੱਚ ਅਟੈਚ ਕਰ ਦਿਓ। ਹਾਂਜੀ ਫਰੈਂਡਸ, ਹੁਣ ਜਿਹੜਾ ਇਹ ਰੇਵ ਕੱਪੜਾ ਆਪਾਂ ਨੇ ਕਟਿੰਗ ਕੀਤਾ, ਇਹਨੂੰ ਅਸੀਂ ਗਲੇ ਦੇ ਉੱਪਰ ਕਿੱਦਾਂ ਅਟੈਚ ਕਰਨਾ, ਕੱਪੜੇ ਨੂੰ ਫੋਲਡ ਕਰ ਲਓ ਤੇ ਜਿਹੜੀ ਗਲਾ ਬਣਾਉਣਾ ਉਹਦੇ ਉੱਪਰ ਰੱਖ ਲਓ। ਇਹ ਜਿਹੜਾ ਕੱਪੜਾ ਅਸੀਂ ਲਗਾ ਰਹੇ ਹਾਂ, ਇਹ ਜਿਹੜਾ ਸ਼ਰਟ ਦਾ ਗਲਾ ਉਹ ਸਿੱਧਾ ਕੱਪੜਾ ਰੱਖ ਕੇ ਲਗਾ ਰਹੇ ਹਾਂ। ਹਾਂਜੀ, ਦੇਖੋ ਅਸੀਂ ਜਿਹੜਾ ਗਲਾ ਗਾ ਤੇ ਰੇਵ ਕੱਪੜਾ ਅਟੈਚ ਕਰ ਲਿਆ ਤੇ ਹੁਣ ਅਸੀਂ ਇਹਦੇ ਵਿੱਚ ਜਿਹੜੀ ਕੱਟ ਲਗਾਵਾਂਗੇ ਤਾਂ ਕਿ ਜਿਹੜਾ ਗਲਾ ਗਾ ਇਹਦੇ ਵਿੱਚ ਵਲ ਨਾ ਪੈਣ ਜਦੋਂ ਤਰਪਾਈ ਕਰਾਂਗੇ।
ਹਾਂਜੀ, ਇਸ ਤੋਂ ਬਾਅਦ ਹੈ ਜਿਹੜੀ ਅਸੀਂ ਇੱਕ ਸਿਲਾਈ ਲਗਾਵਾਂਗੇ, ਜਿਹੜੀ ਕਿ ਜਿਹੜਾ ਅਸੀਂ ਰੇਵ ਕੱਪੜਾ ਕਟਿੰਗ ਕੀਤਾ, ਕੱਪੜੇ ਦੇ ਉੱਪਰ ਸਿਲਾਈ ਲੱਗੇਗੀ। ਇਸ ਸਿਲਾਈ ਨੂੰ ਬਾਹਰ ਵੱਲ ਬਿਲਕੁਲ ਵੀ ਨਾ ਕੱਢੋ, ਕਿਉਂਕਿ ਨਹੀਂ ਬਾਹਰ ਦਿਖਾਈ ਦੇਣ ਲੱਗ ਜਾਂਦੀ ਹੈ। ਹਾਂਜੀ, ਦੇਖੋ ਜਿਹੜੀ ਇਹਦੀ ਤਰਪਾਈ ਹੈਗੀ ਉਹ ਅਸੀਂ ਬਹੁਤ ਆਸਾਨ ਤਰੀਕੇ ਦੇ ਨਾਲ ਜਿਹੜੀ ਕਰ ਸਕਦੇ ਹਾਂ ਅਤੇ ਇਹਦੇ ਵਿੱਚ ਕੋਈ ਵੀ ਬਲ ਹੈ ਜਿਹੜਾ ਉਹ ਨਹੀਂ ਦਿਖਾਈ ਦੇਵੇਗਾ। ਹਾਂਜੀ ਫਰੈਂਡਸ, ਇਸ ਤਰ੍ਹਾਂ ਜਿਹੜਾ ਗਲਾ ਬਹੁਤ ਆਸਾਨੀ ਦੇ ਨਾਲ ਹੈ ਰੇਵ ਗਲਾ ਅਸੀਂ ਬਣਾ ਸਕਦੇ ਹਾਂ।